ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ Sukh indergarh। ਤੇ ਅੱਜ ਆਪਾਂ ਇੱਕ ਨਵੀਂ ਸਾਈਕਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਆਪਣੇ ਸਾਈਕਲ ਯਾਤਰਾ ਦਾ ਪਹਿਲਾ ਸਫ਼ਰ ਹੋ ਸਕਦਾ ਇਹ। ਤੇ ਅੱਜ ਸੰਗਰਾਂਦ ਦਾ ਦਿਹਾੜਾ ਵੀ ਆ। ਪਹਿਲਾਂ ਸਾਰਿਆਂ ਨੂੰ ਸੰਗਰਾਂਦ ਦੀਆਂ ਵਧਾਈਆਂ ਸਾਰਿਆਂ ਨੂੰ। ਤੇ ਮੈਂ ਕਿਹਾ ਵੀ ਕਿਉਂ ਨਾ ਸਾਈਕਲ ਦਾ ਨਵਾਂ ਸਫ਼ਰ ਗੁਰੂ ਘਰ ਤੋਂ ਸ਼ੁਰੂ ਕੀਤਾ ਜਾਵੇ। ਤੇ ਅੱਜ ਆਪਾਂ ਚੱਲੇ ਹਾਂ ਦਰਬਾਰ ਸਾਹਿਬ ਸਾਈਕਲ ਦੇ ਉੱਤੇ, ਆਪਣੇ ਹੀਰੋ ਤੇ। ਤੇ ਤਿਆਰੀ ਆ, ਮਿਲਦੇ ਹਾਂ ਫਿਰ ਰਾਹ ਦੇ ਵਿੱਚ, ਦੇਖਦੇ ਹਾਂ ਮਾਹੌਲ, ਕਰਦੇ ਹਾਂ ਗੱਲਾਂ ਬਾਤਾਂ ਜਿੰਨੀਆਂ ਵੀ ਹੋ ਸਕੀਆਂ। ਪਿੰਡ ਇੰਦਗੜ੍ਹ ਦੀ ਬਾਹਰਲੀ ਫਿਰਨੀ ਦਾ ਰਾਹ ਇਹ ਲੁਧਿਆਣਾ ਰੋਡ ਤੇ। ਸਵੇਰੇ ਇੰਦਗੜ੍ਹੋਂ ਤੁਰੇ ਹੋਏ ਆਪਾਂ ਬੱਡੂਵਾਲ ਤੇ ਧਰਮਗੜ੍ਹ ਵਿੱਚ ਦੀ ਹੁੰਦੇ ਹੋਏ ਤੇ ਹੁਣ ਪਹੁੰਚ ਗਏ ਆ ਕੋਟ ਈਸੇ ਖਾਂ। ਲਗਭਗ ਘੰਟੇ ਦੇ ਵਿੱਚ ਪਹਿਲੇ 'ਚ ਆਪਾਂ ਅੱਜ ਵੀਹ ਬਾਈ ਕਿਲੋਮੀਟਰ ਕੱਢ ਚੁੱਕੇ ਆ ਤੇ ਸੂਰਜ ਸਿਰ ਤੇ ਆ ਹੁਣ ਪੂਰਾ। ਤੇ ਆਹ ਕੋਟ ਈਸੇ ਖਾਂ ਦਾ ਬਾਜ਼ਾਰ ਆ ਗਿਆ। ਥੋੜ੍ਹੀ ਬਹੁਤੀ ਸ਼ਾਪਿੰਗ ਕਰਦੇ ਇੱਥੋਂ, ਖਾਣ ਪੀਣ ਦਾ ਸਮਾਨ ਚੱਕਦੇ ਆ ਤੇ ਹੋਰ ਦੇਖਦੇ ਆ ਕੀ ਲੈਣਾ। ਕਿਉਂ ਸਵੇਰੇ ਤੁਰੇ ਸੀ ਆਪਾਂ ਖਾਲੀ ਢਿੱਡ, ਬਾਹਲਾ ਸਫ਼ਰ ਖਾਲੀ ਢਿੱਡ ਮਾੜਾ। ਦੇਖਦੇ ਹਾਂ ਹੁਣ ਆਹ ਬਾਜ਼ਾਰ ਆ ਗਿਆ, ਆਹ ਸਾਹਮਣੇ ਆ ਗਿਆ ਚੌਂਕ, ਸਾਹਮਣੇ ਨਿਕਲ ਗਿਆ ਜੀਰਾ ਤੇ ਇੱਧਰ ਰਾਈਟ ਤੇ ਆ ਗਿਆ ਆਪਣਾ ਜਿੱਧਰ ਨੂੰ ਜਾਣਾ ਦਰਬਾਰ ਸਾਹਿਬ, ਤਰਨਤਾਰਨ ਸਾਹਿਬ, ਅੰਮ੍ਰਿਤਸਰ। ਸਵੇਰ ਦੇ ਅੱਜ ਆਪਾਂ ਖਾਲੀ ਢਿੱਡ ਤੁਰੇ ਸੀਗੇ ਤੇ ਮਗਰੋਂ ਥੋੜ੍ਹਾ ਜਿਹਾ ਸਮਾਨ ਲਿਆ ਸੀ ਖਾਣ ਨੂੰ, ਮੈਂ ਕਿਹਾ ਖਾ ਲਈਏ ਨਾਲੇ ਸਾਹ ਲੈ ਲਈਏ ਥੋੜ੍ਹਾ ਜਿਹਾ। ਲਗਭਗ ਪਿੰਡੋਂ ਆਪਾਂ ਬਾਹਲਾ ਨਹੀਂ ਤਾਂ ਤੀਹ ਕਿਲੋਮੀਟਰ ਆ ਗਿਆ ਮੇਰੇ ਹਿਸਾਬ ਨਾਲ। ਮੈਂ ਡੇਢ ਘੰਟੇ, ਡੇਢ ਦੋ ਘੰਟਿਆਂ ਦੇ ਵਿੱਚ ਚੰਗਾ ਸਫ਼ਰ ਨਿਬੜੀ ਜਾਂਦਾ। ਜੇ ਹਵਾ ਮੂਹਰਲੀ ਨਾ ਹੋਵੇ ਫਿਰ ਤਾਂ ਮੈਂ ਟਾਈਮ ਨਾਲ ਹੀ ਪਹੁੰਚ ਜਾਊਂਗਾ। ਅੱਜ ਪਹੁੰਚਾਂਗੇ ਤਰਨਤਾਰਨ ਸਾਹਿਬ। ਜੇ ਤਰਨਤਾਰਨ ਸਾਹਿਬ ਜਲਦੀ ਪਹੁੰਚ ਗਏ ਫਿਰ ਅੱਗੇ ਬਾਬਾ ਬੁੱਢਾ ਸਾਹਿਬ ਜੀ ਦੇ ਰਾਤ ਰੁਕ ਕੇ ਤੇ ਸਵੇਰੇ ਆਪਾਂ ਦਰਬਾਰ ਸਾਹਿਬ ਨੂੰ ਕੂਚ ਕਰਾਂਗੇ। ਉਦੋਂ ਅੱਗੇ ਦਾ ਸਫ਼ਰ ਕੋਈ ਮਿਥਿਆ ਨਹੀਂ ਹਲੇ। ਮੈਂ ਹਮੇਸ਼ਾ ਇੱਕ ਚੀਜ਼ ਦੇਖਦਾ ਹੁੰਦਾ ਵੀ ਤੁਰੇ ਚੱਲੋ, ਸਫ਼ਰ ਆਪੇ ਬਣ ਜਾਂਦੇ ਹੁੰਦੇ ਆ ਮੇਰੇ ਹਿਸਾਬ ਨਾਲ। ਮੇਰੀ ਸੋਚ ਇਹ ਆ, ਕਦੇ ਵੀ ਮੈਂ ਅੱਜ ਤੱਕ ਮਿੱਥ ਕੇ ਨਹੀਂ ਤੁਰਿਆ। ਅੱਗੇ ਦੇਖਦੇ ਹਾਂ ਫਿਰ।
ਤੇ ਕਿਸੇ ਪਿੰਡ ਦੇ ਸਿਵੇ ਬਣੇ ਹੋਏ ਆ ਇੱਥੇ, ਹੋਰ ਤਾਂ ਮੈਨੂੰ ਕੋਈ ਥਾਂ ਨਹੀਂ ਲੱਭੀ। ਮੈਂ ਕਿਹਾ ਜਿੱਥੇ ਥਾਂ ਮਿਲਦੀ ਆ ਉੱਥੇ ਸਾਹ ਲਿਆ ਜਾਵੇ। ਆਹ ਤੁਹਾਨੂੰ ਦਿਖਾਉਣਾ ਪਿੰਡ ਦੇ ਸਿਵੇ। ਇਹ ਆਪਣਾ ਜਹਾਜ਼ ਖੜਾ, ਸਮਾਨ ਥੋੜਾ ਜਿਹਾ। ਉਹ ਲਿਖਿਆ ਕਿਸੇ ਨੇ ਅਸਲੀ ਘਰ, ਸਹੀ ਆ ਬਾਈ, ਇਹ ਅਸਲੀ ਘਰ ਜਿੱਥੇ ਆਉਣਾ ਇਹਨਾਂ ਪਿੰਡ ਵਾਲਿਆਂ ਨੇ, ਮੈਂ ਤਾਂ ਨਹੀਂ ਆਉਣਾ। ਆਪਾਂ ਤਾਂ ਇੰਦਗੜ੍ਹ ਜਾਵਾਂਗੇ। ਜਿਹੜਾ ਜਿੰਨਾ ਦਾ ਵੀ ਪਿੰਡ ਆ, ਇਹ ਪਿੰਡ ਦਾ ਨਾਂ ਨਹੀਂ ਲਿਖਿਆ ਇੱਥੇ। ਇਹ ਆ ਬਾਈ ਜੀ ਮਖੂ ਵਾਲਾ ਰੋਡ ਤੇ ਆਹ ਟੋਲ ਟੈਕਸ। ਆਪਣੀ ਇੱਥੇ ਸਰਕਾਰਾਂ ਨਾਲ ਚੱਲਦੀ ਆ, ਤਾਂ ਕਰਕੇ ਆਪਣਾ ਟੋਲ ਨਹੀਂ ਕੱਟਦੇ ਇਹ। ਆਹ ਸਰਕਲ ਆ ਸਾਰਾ ਆਪਣਾ। ਆਹ ਵੇਖਿਓ, ਮੰਨਦਾ ਗੱਲ ਫਿਰ ਚੜਾਈ ਆ ਇੱਥੇ ਰੋਡਾਂ ਤੇ ਤਾਂ ਮੇਰੀ ਫ੍ਰੀ ਟੋਲ ਜਾਂਦਾ ਆਪਣਾ। ਨਾਂ ਲੈ ਲਿਆ ਕਰੋ ਇੱਥੇ ਆ ਕੇ ਬਾਈ ਵੀ Sukh indergarh ਵਾਲੇ ਦੇ ਨਾਲ ਹੀ ਆਏ ਆ, ਉਹਦੇ ਆੜੀ ਆ, ਤੁਹਾਡਾ ਟੋਲ ਨਹੀਂ ਕੱਟਦੇ ਇਹ। ਦਰਬਾਰ ਸਾਹਿਬ ਇਕਹੱਤਰ, ਕਪੂਰਥਲਾ ਸਤਵੰਜਾ ਤੇ ਜਲੰਧਰ ਪੈਂਹਠ। ਇਹ ਮਖੂ ਵਾਲੇ ਰੋਡ ਤੇ ਆਪਾਂ ਇਸ ਸਮੇਂ, ਤੇ ਇਹ ਪੁਰਾਣਾ ਮਖੂ ਆ, ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ। ਸਾਰੇ ਪਾਸੇ ਹਾਲ ਇਹੀ ਆ ਦਰਖਤਾਂ ਦਾ, ਤੇ ਗਰਮੀ ਪੂਰੀ ਆ ਇਸ ਸਮੇਂ ਹੁਣ। ਟਾਇਰ ਵੀ ਕਾਲੇ ਕਾਲੇ ਹੋ ਗਏ, ਕੇਲੇ ਜਿਹੇ ਲਏ ਸੀ, ਹੁਣ ਗਰਮੀ ਨਾਲ ਖਰਾਬ ਹੋਣ ਲੱਗੇ, ਤੇ ਇਹ ਖਾਂਦੇ ਆ ਕਿਤੇ ਰੁਕ ਕੇ ਅੱਗੇ ਹੁਣ। ਤੇ ਟੋਲ ਰੋਡ ਕਹਿੰਦੇ ਵੀ ਇੱਥੇ ਸਮਾਪਤ ਹੋ ਗਿਆ। ਜਿਹੜਾ ਅੱਗੇ ਆਹ ਚਰਸਤਾ ਬਣਦਾ ਹੁਣ, ਇੱਥੋਂ ਇੱਕ ਰੋਡ ਨਿਕਲਦਾ ਹਰੀਕੇ ਵੱਲ ਨੂੰ ਅੰਮ੍ਰਿਤਸਰ ਨੂੰ, ਇੱਕ ਜਲੰਧਰ ਨੂੰ, ਤੇ ਇੱਕ ਜਿਹੜਾ ਆਪਾਂ ਮਗਰ ਰਾਹ ਆਏ ਆ ਉਹ ਆ ਜਾਂਦਾ। ਚਰਸਤਾ ਤਾਂ ਨਹੀਂ ਕਹਿ ਸਕਦੇ, ਤਿੰਨ ਰਾਹ ਬਣਦੇ ਨੇ ਇੱਥੇ। ਤੇ ਆ ਮੱਕੀ ਦੇ ਨਜ਼ਾਰੇ, ਠੰਡੀ ਠੰਡੀ ਹਵਾ। ਕਈ ਥਾਵਾਂ ਤੇ ਦਰਖਤ ਚੰਗੇ ਆ, ਇਹਨਾਂ ਦਾ ਆਸਰਾ ਬਹੁਤ ਆ, ਤੇ ਮੈਂ ਇਹਨਾਂ ਦੇ ਆਸਰੇ ਨਾਲ ਹੀ ਰੁਕ ਰੁਕ ਜਾਂਦਾ ਕਿਤੇ। ਆਹ ਆ ਗਿਆ ਉਹ ਰਾਹ ਜਿੱਥੋਂ ਤਿੰਨ ਰਾਹ ਨਿਕਲਦੇ ਆ। ਅੱਜ ਇੱਧਰ ਆਪਾਂ ਜਾਣਾ ਤੇ ਇੱਧਰ ਆ ਗਿਆ ਜਲੰਧਰ ਵਾਲਾ। ਲਾਈ ਫਿਰਦਾ ਹੀ, ਮੈਂ ਕਿਹਾ ਹੁਣ ਦਿਖਾ ਦਈਏ, ਮਾਈਂਡ ਨਾ ਕਰ ਜੇ ਕਿਤੇ, ਮੈਂ ਕਿਹਾ ਬਾਅਦ ਚੋਂ। ਇਹ ਆਪਾਂ ਪੈ ਗਏ ਹੁਣ ਹਰੀਕੇ ਵਾਲੇ ਰਾਹ ਤੇ ਮਖੂ ਤੇ।
ਗਰਮੀ ਦੇ ਵਿੱਚ ਆਪਾਂ ਨੂੰ ਡੀਹਾਈਡਰੇਸ਼ਨ ਤੋਂ ਬਚਣ ਵਾਸਤੇ ਪਾਣੀ ਤਾਂ ਪੀਂਦੇ ਰਹਿਣਾ ਚਾਹੀਦਾ, ਤੇ ਜੇ ਪਾਣੀ ਦੇ ਵਿੱਚ ਥੋੜ੍ਹਾ ਬਹੁਤਾ ਕੋਈ ਚੰਗੀ ਚੀਜ਼ ਪਾ ਲਈਏ ਫਿਰ ਵੱਧ ਲਾਭਦਾਇਕ ਆ। ਸੋ ਆਪਣੇ ਕੋਲੇ ਨਿੰਬੂ ਤੇ ਖੀਰੇ ਪਏ ਆ। ਪਹਿਲਾਂ ਮੈਂ ਬਣਾਉਣ ਲੱਗੇ ਘਰੋਂ, ਹੁਣ ਪਰ ਥੋੜ੍ਹਾ ਜਿਹਾ ਮੈਨੂੰ ਲੱਗਿਆ ਵੀ ਗਰਮੀ ਜ਼ਿਆਦਾ ਆ ਤੇ ਪਏ ਜਾਣਗੇ। ਹੁਣ ਨਿਚੋੜਨ ਵਾਲਾ ਤਾਂ ਆਪਣੇ ਕੋਲੇ ਹੈ ਨਹੀਂ ਸਿਸਟਮ, ਹੱਥ ਨਾਲ ਨਿਚੋੜ ਕੇ ਖਾਵਾਂਗੇ। ਇੱਕ ਚੈਨ ਲਹਿ ਗਈ ਸੀ ਤੇ ਹੱਥ ਲਿਬੜੇ ਆ, ਚੱਲ ਆਪ ਹੀ ਪੀਣਾ, ਮਾੜੀ ਜਿਹੀ ਗਰੀਸ ਹੋ ਜਿਹਦਾ ਕੋਈ ਚੱਕਰ ਨਹੀਂ, ਆਪਦੇ ਅੰਦਰ ਹੀ ਜਾਣੀ ਆ। ਸਮਾਂ ਹੋ ਗਿਆ ਗਿਆਰਾਂ ਕੁ ਵਜੇ ਦਾ ਤੇ ਆਪਾਂ ਅੱਠ ਕੁ ਵਜੇ ਚੱਲ ਕੇ ਪੰਜਾਹ ਕੁ ਕਿਲੋਮੀਟਰ ਪੰਧ ਕੱਢੇ ਆਏ ਅੱਜ। ਪਹਿਲਾ ਦਿਨ ਸੀ ਸਫ਼ਰ ਦਾ, ਰੱਬ ਭਾਗ ਲਾਵੇ ਤੇ ਚੰਗਾ ਨਿਕਲੇ। ਚੈਨ ਥੋੜ੍ਹੀ ਜਿਹੀ ਖਰਾਬ ਕਰਨ ਲੱਗ ਗਈ ਇਹਦੀ ਹੁਣ, ਪਤਾ ਨਹੀਂ ਕੀ ਚੱਕਰ ਪੈ ਗਿਆ। ਦਿਖਾਉਂਦਾ ਅੱਗੇ ਜਾ ਕੇ ਇਹਨੂੰ। ਤਰਨਤਾਰਨ ਪਹੁੰਚ ਜੂਗਾ, ਤਰਨਤਾਰਨ ਸਾਹਿਬ ਮੈਂ ਬਾਰਾਂ ਗਿਆਰਾਂ ਵਜੇ ਆ ਤੇ ਦੋ ਕੁ ਵਜੇ ਤੱਕ ਪਹੁੰਚ ਜੂਗਾ, ਦੋ ਤਿੰਨ ਵਜੇ ਤੱਕ। ਫਿਰ ਉੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਮੱਥਾ ਟੇਕ ਕੇ ਫਿਰ ਮੈਂ ਦੇਖਦਾ ਵੀ ਅੱਜ ਦਰਬਾਰ ਸਾਹਿਬ ਜਾਊਂਗਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ। ਫਿਰ ਅੱਗੇ ਦਾ ਸਫ਼ਰ ਦੇਖਦੇ ਹਾਂ, ਫਿਲਹਾਲ ਕੁਛ ਨਹੀਂ ਕਹਿ ਸਕਦੇ। ਫਿਲਹਾਲ ਤਾਂ ਜਿੱਧਰ ਨੂੰ ਸਾਈਕਲ ਲਈ ਜਾਂਦਾ ਉੱਧਰ ਨੂੰ ਤੁਰੇ ਜਾਂਦੇ ਹਾਂ। ਪਰ ਹੁਣ ਗਰਮੀ ਥੋੜ੍ਹਾ ਜਿਹਾ ਰੰਗ ਦਿਖਾਉਣ ਲੱਗ ਗਈ ਆ ਤੇ ਦੁਪਹਿਰਾ ਚੜ੍ਹਿਆ ਆਉਂਦਾ। ਜੇ ਮੈਂ ਛੇ ਵਜੇ ਤੁਰਦਾ ਫਿਰ ਹੁਣ ਨੂੰ ਮੈਂ ਤਰਨਤਾਰਨ ਸਾਹਿਬ ਪਹੁੰਚ ਜਾਣਾ ਜੀ। ਹੋ ਸਕਦਾ ਤੂੰ ਅੱਗੇ ਪਹੁੰਚ ਜਾਂਦਾ, ਪਰ ਗਰਮੀ ਕਰਕੇ ਥੋੜ੍ਹਾ ਜਿਹਾ ਮੈਂ ਸਾਈਕਲ ਹੌਲੀ ਹੋਇਆ, ਪਰ ਆਲ ਗੁੱਡ ਆ, ਸਹੀ ਆ, ਮੌਸਮ ਸਹੀ ਆ ਹਲੇ। ਰਾਹ 'ਚ ਲੰਗਰ ਬਹੁਤ ਸੀ ਅੱਜ ਲੱਗੇ, ਪਰ ਮੈਨੂੰ ਐ ਸੀ ਵੀ ਵਾਟ ਕੱਢ ਕੇ ਸਿੱਧਾ ਉੱਥੇ ਜਾ ਕੇ ਛਕਿਆ ਜਾਵੇ, ਤੇ ਤਾਂ ਕਰਕੇ ਫਿਰ ਮੈਂ ਸਫ਼ਰ ਕੱਢਿਆ ਤੇ ਲੰਗਰ ਮੈਂ ਕਿਹਾ ਹੁਣ ਉੱਥੇ ਜਾ ਕੇ ਛਕਾਂਗੇ ਫਿਰ। ਇਹ ਮਿਲਟਨ ਲੀਟਰ ਵਾਲੀ ਨਿਸ਼ਾਨੀ ਸੀ ਕਿਸੇ ਦੀ, ਜਿਹੜੀ ਅੱਜ ਤੱਕ ਆਪਾਂ ਨਾਲ ਹੀ ਰੱਖਦੇ ਹਾਂ। ਬਹੁਤ ਕੰਮ ਆਉਂਦੀ ਵੀਰੇ ਇਹ, ਪੰਜਾਬ ਤੋਂ ਬਾਹਰ ਦੀ ਆ ਵਿਚਾਰੀ, ਬਹੁਤ ਕਰਮ ਵਾਲੀ ਆ ਬੰਦੇ ਦੀ। ਹੱਥ 'ਚ ਨਿੰਬੂ ਪੈ ਗਿਆ। ਆਹ ਚਲੋ ਮਿਲਦੇ ਆ ਫਿਰ ਅੱਗੇ ਪਹੁੰਚਦੇ ਆ। ਹੁਣ ਹਰੀਕੇ ਪਹੁੰਚਾਂਗੇ, ਹਰੀਕੇ ਜਾ ਕੇ ਰੁਕਦੇ ਆ ਫਿਰ ਤੇ ਮਿਲਦੇ ਆ ਅੱਗੇ ਆਪਾਂ।
ਸਫ਼ਰ ਦਾ ਪਹਿਲਾ ਦਿਨ, ਜ਼ਿੰਦਗੀ 'ਚ ਕਦੇ ਮੈਂ ਇਹੋ ਜਿਹਾ ਕੰਮ ਕੀਤਾ ਨਹੀਂ ਅੱਜ ਤੱਕ ਵੀ ਜਿਹੜਾ ਮੈਂ ਸਿਰੇ ਲਾਇਆ ਹੋਵੇ ਸਹੀ ਸਲਾਮਤ। ਤੇ ਹੈੱਡਫੋਨ ਪਏ ਸੀਗੇ, ਬੈਠੇ ਬੈਠੇ ਨੇ ਪੈਡਲ ਮਾਰਤੇ। ਇਹ ਇਹ ਖੱਟਿਆ ਮੈਂ ਜ਼ਿੰਦਗੀ ਦੇ ਵਿੱਚ ਜੋ ਖੱਟਿਆ। ਪਹਿਲਾ ਦਿਨ ਸਫ਼ਰ ਦਾ ਤੇ ਜ਼ਿੰਦਗੀ 'ਚ ਅੱਜ ਤੱਕ ਮੈਂ ਕਦੇ ਕੰਮ ਸਿਰੇ ਲਾਇਆ ਨਹੀਂ ਕੋਈ। ਚੌਵੀਆਂ ਪੱਚੀਆਂ ਸਾਲਾਂ ਜਿੰਨੇ ਦਾ ਹੋ ਗਿਆ ਮੈਂ, ਤੇ ਇੱਕ ਕਾਂਡ ਹੋਰ ਗਿਣਿਆ ਗਿਆ ਵਿੱਚ। ਪਹਿਲਾ ਦਿਨ ਤੇ ਕਾਂਡ ਨੰਬਰ ਇੱਕ ਆਪਣੇ। ਇਹ ਆ ਬਾਈ ਜੀ ਮੱਖੂ ਵਾਲੇ ਰੋਡ, ਕਿਤੇ ਤਾਂ ਜਮੀ ਸੁੰਨੇ ਹੋ ਜਾਂਦੇ ਆ ਤੇ ਕਿਤੇ ਦਰਖਤਾਂ ਦੇ ਬਾਗ ਆ ਜਾਂਦੇ ਆ। ਗਰਮੀ ਫੁੱਲ ਆ ਤੇ ਨੇੜੇ ਤੇੜੇ ਕੋਈ ਛਾਂ ਵਾਲੀ ਜਗ੍ਹਾ ਵੀ ਹੈ ਨਹੀਂ, ਤੇ ਆਈਂ ਆ ਬਸ ਸਫ਼ਰ ਚੱਲੀ ਜਾਂਦਾ। ਬਸ ਚੈਨ ਖਰਾਬ ਹੋ ਗਈ ਥੋੜ੍ਹੀ ਜਿਹੀ ਸਾਈਕਲ ਦੀ, ਉਹ ਦਿਖਾਉਂਦੇ ਆ ਕਿਤੇ, ਮੈਨੂੰ ਦੁਕਾਨ ਨਹੀਂ ਮਿਲੀ। ਤੇ ਲੰਗਰ ਬਹੁਤ ਅੱਜ ਰਾਹ 'ਚ, ਹੁਣ ਸੰਗਰਾਂਦ ਦਾ ਦਿਹਾੜੀ ਕਰਕੇ ਅੱਜ। ਅੱਜ ਤੱਕ ਜਿੰਨੇ ਵੀ ਕੰਮ ਕੀਤੇ ਆ ਕੋਈ ਸਿਰੇ ਨਹੀਂ ਚੜ੍ਹਿਆ, ਚੜ੍ਹਿਆ ਆਪਣੇ ਦੇ ਵੀ ਨਹੀਂ। ਪਤਾ ਨਹੀਂ ਇੱਥੇ ਮੈਂ ਤੁਰਿਆ ਆਉਂਦਾ ਸੀਗਾ, ਸਾਈਕਲ ਦਾ ਕਾਂਡ ਹੋ ਗਿਆ। ਹੁਣ ਉਹ ਠੀਕ ਠੂਕ ਕਰਾ ਕੇ ਤੇ ਤੁਰਦੇ ਆ, ਤੁਹਾਨੂੰ ਸਾਈਕਲ ਦਾ ਹਾਲ ਦਿਖਾਉਂਦੇ ਆ ਲੱਗੇ ਦਾ। ਉਹ ਲਾਇਆ ਪਿਆ ਉਧਰ ਬਾਪੂ ਕੋਲੇ, ਸੱਟਿਆ ਕਰੀ ਤਾਂ ਜਾਂਦਾ ਹੋ ਗਿਆ ਤਾਂ। ਇੱਥੇ ਖੜਾ ਮੈਂ ਹਰੀਕੇ ਲੰਘ ਕੇ ਖੜਾ, ਪਤਾ ਨਹੀਂ ਕਿੱਥੇ, ਪਿੰਡ ਦਾ ਨਾਂ ਤਾਂ ਨਹੀਂ ਮੈਨੂੰ ਪਤਾ, ਪਰ ਆਹ ਦਰਖਤ ਦੀ ਛਾਂ ਦੀ ਥੱਲੇ ਬੈਠਾ ਬਹੁਤ ਟਾਈਮ ਦਾ। ਹੁਣ ਬਾਪੂ ਆਇਆ ਤੇ ਦੇਖਦਾ ਫਿਰ ਕੀ ਬਣਦਾ। ਚਲੋ ਤੁਰਦੇ ਹਾਂ ਅਗਲੇ ਸਫ਼ਰ 'ਤੇ। ਇੱਥੋਂ ਰਹਿ ਗਿਆ ਬਸ ਵੀਹ ਕਿਲੋਮੀਟਰ ਤਰਨਤਾਰਨ ਸਾਹਿਬ। ਦੁਪਹਿਰ ਦਾ ਸਮਾਂ ਸਮਾਂ ਹੈਗਾ ਡੇਢ ਵਜੇ ਦਾ ਤੇ ਆਪਣਾ ਸਫ਼ਰ ਰਹਿ ਗਿਆ ਸਾਰਾ ਪੰਦਰਾਂ ਕਿਲੋਮੀਟਰ ਦਾ। ਪਰ ਹਵਾ ਹੋਈ ਮੂਹਰਿਓਂ, ਹਵਾ ਕਹਿੰਦੀ ਤੈਨੂੰ ਮੈਂ ਜਾਣ ਨਹੀਂ ਦੇਣਾ, ਤੇ ਮੈਂ ਕਿਹਾ ਰੋਕ ਲਾ ਭੈਣੇ, ਕਰ ਵੀ ਕੀ ਸਕਦਾ ਮੈਂ। ਆਹ ਲਾਇਆ ਝੋਟਾ ਆਪਣਾ ਇੱਥੇ ਤੇ ਆਪਾਂ ਬੈਠੇ ਹਾਂ। ਹਵਾ ਬੜੀ ਸੋਹਣੀ ਹੈ ਤੇ ਮਗਰਲੀ ਸ਼ਾਂਤੀ ਤੇ ਮਾਹੌਲ ਕਿਆ ਬਾਤਾਂ। ਬੈਠ ਸਕਦੇ ਹਾਂ ਇੱਥੇ, ਪਰ ਕਈ ਵਾਰੀ ਕੋਈ ਜਾਨਵਰ ਜੂਨਵਰ ਹੁੰਦਾ, ਤਾਂ ਕਰਕੇ ਮੈਂ ਕਿਹਾ ਕਿਉਂ ਨਾ ਬੈਠਿਆ ਜਾਵੇ। ਕੁਰਸੀ ਲੈਂਦੇ ਹਾਂ ਇੱਕ ਹੁਣ ਅਗਲੇ ਟੂਰ 'ਤੇ ਨਾ, ਜਿੱਥੇ ਜੀ ਕੀਤਾ ਡਾਹਲੀ ਤੇ ਪੈ ਗਏ, ਉਹ ਕੰਮ ਸਹੀ ਆ। ਉਹਦਾ ਹੱਲ ਕਰਦੇ ਹਾਂ ਆਪਾਂ ਕਿਤੋਂ, ਫਿਰ ਬਣੂ ਗੱਲ।
ਗਰਮੀ ਨਾਲ ਹਾਲ ਵੈਸੇ ਬੁਰਾ ਹੀ ਆ। ਅੱਗੇ ਸਵੇਰੇ ਟਾਈਟ ਬੰਨ੍ਹੀ ਜਾਂਦੀ ਸੀ, ਢਿੱਲੀ ਹੋ ਗਈ ਆ। ਚਲੋ ਮਿਲਦੇ ਆ, ਇਕੱਲਾ ਮੈਂ ਹੀ ਆ ਇਸ ਰੋਡ ਤੇ, ਇੰਨਾ ਨਹੀਂ ਆ ਰਹੇ ਪੂਰੇ। ਤੇ ਇੱਕ ਸ਼ੇਰ ਆਇਆ ਸੀ ਬਈ ਇੱਥੇ ਬੈਠੇ ਬੈਠੇ ਨੂੰ, ਤੇ ਕਹਿੰਦਾ ਵੀ ਵਿਆਹ ਦੀ ਤਰੀਕ ਵੀ ਪੱਕੀ ਹੋ ਗਈ ਆ, ਵਿਆਹ ਦੀ ਤਰੀਕ ਵੀ ਪੱਕੀ ਹੋ ਗਈ ਆ ਤੇ ਉੱਧਰ ਕਾਰਡ ਵੀ ਛਪ ਚੁੱਕੇ ਆ। ਵਿਆਹ ਦੀ ਤਰੀਕ ਪੱਕੀ ਹੋ ਚੁੱਕੀ ਆ ਤੇ ਉੱਧਰ ਕਾਰਡ ਵੀ ਛਪ ਚੁੱਕੇ ਆ। ਹੁਣ ਕਦੋਂ ਕਹੇਗੀ ਵੀ ਮੈਨੂੰ ਮੁੰਡਾ ਪਸੰਦ ਨਹੀਂ, ਹੁਣ ਕਦੋਂ ਕਹੇਗੀ ਵੀ ਮੈਨੂੰ ਮੁੰਡਾ ਪਸੰਦ ਨਹੀਂ। ਸਫ਼ਰ ਦੇ ਵਿੱਚ ਜਿਹੜੀ ਮੇਨ ਚੀਜ਼ ਮੈਨੂੰ ਲੱਗੀ ਆ ਵੀ ਤੁਹਾਡੇ ਸਰੀਰ ਨੂੰ ਇੱਕ ਤਾਂ ਪਾਣੀ ਦੀ ਕਮੀ ਨਹੀਂ ਹੋਣੀ ਚਾਹੀਦੀ, ਮਤਲਬ ਵੀ ਡੀਹਾਈਡਰੇਸ਼ਨ ਨਹੀਂ ਹੋਣੀ ਚਾਹੀਦੀ ਤੁਹਾਨੂੰ, ਤੇ ਦੂਜੀ ਭੁੱਖ। ਜੋ ਮਿਲਦਾ ਖਾ ਲਓ ਤੇ ਉਹ 'ਚ ਗੁਜ਼ਾਰਾ ਕਰ ਲਓ, that's it. ਚਾਹ ਆਪਣੇ ਕੋਲੇ ਭਾਈ ਛੋਲੇ ਮੈਂ ਘਰੋਂ ਲੈ ਕੇ ਤੁਰੇ, ਮੈਨੂੰ ਪਤਾ ਸੀਗਾ ਜੀ ਬਾੜ ਮੇਰੀ ਨਿਕਲਣੀ ਨਹੀਂ ਆਇਆ ਤਾਂ ਬਾੜ ਤਾਂ ਰਹਿ ਗਈ ਆ ਸਾਰੀ ਪੰਦਰਾਂ ਕਿਲੋਮੀਟਰ ਹੀ ਆ। ਟਾਈਮ ਵੀ ਹਲੇ ਦੋ ਹੀ ਵਜੇ ਆ, ਬਾੜ ਤਾਂ ਨਿਕਲ ਜੂ ਤਿੰਨ ਵਜੇ ਨੂੰ। ਪਰ ਧੁੱਪ ਬਹੁਤ ਆ ਹੁਣ, ਧੁੱਪ ਬਾਹਲੀ ਜ਼ਿਆਦਾ ਹੋ ਗਈ ਤੇ ਗਰਮੀ ਵੀ ਮੇਰੇ ਹਿਸਾਬ ਨਾਲ ਪੰਤਾਲੀ ਡਿਗਰੀ ਚੱਲੀ ਜਾਂਦਾ, ਪੰਤਾਲੀ ਦੇ ਹਿਸਾਬ ਲਾ ਲਓ ਤੁਸੀਂ ਕੀ ਬਣਦਾ ਬੰਦੇ ਦਾ ਆਹ ਹਾਲ ਆ। ਤੇ ਦਸ ਮਿੰਟ ਰੈਸਟ ਕਰਾਂਗੇ, ਫਿਰ ਕੱਢਾਂਗੇ ਬਾਟ। ਦੇਖਦੇ ਹਾਂ ਅੱਜ ਦਾ ਕਿੱਥੇ ਰਹਿਣਾ, ਵੀ ਅੰਮ੍ਰਿਤਸਰ ਸਾਹਿਬ ਰਹਿਣਾ ਜਾਂ ਬਾਬਾ ਬੁੱਢਾ ਸਾਹਿਬ ਤੇ ਜਾਣਾ। ਆਪਣੇ ਕੋਲੇ ਦੋ ਕੇਲੇ ਵੀ ਪਏ ਆ ਹਲੇ, ਚੰਗੀ ਹਾਲਤ 'ਚ ਆ, ਬਚ ਗਏ ਆ। ਧੁੱਪ ਦੇ ਕਾਰਨ ਇਹਨਾਂ ਦਾ ਹਾਲ ਹੀ ਵਿਚਾਰਿਆਂ ਦਾ ਮਾੜਾ ਹੀ ਹੋ ਜਾਂਦਾ। ਗੱਲਾਂ ਬਾਤਾਂ ਨਹੀਂ ਬਈ ਹਲੇ ਆਉਂਦੀਆਂ ਥੋੜ੍ਹੀਆਂ ਜਿਹੀਆਂ ਯਾਰ। ਮੈਂ ਬਾਹਲਾ ਕੈਮਰੇ ਮੂਹਰੇ ਹਲੇ ਆਏ ਨਹੀਂ ਨਾ ਕਦੇ, ਤਾਂ ਕਰਕੇ ਸਿੱਖ ਜਾਂਗੇ ਹੌਲੀ ਹੌਲੀ ਜੇ ਬਣਾਉਂਦੇ ਰਹੇ ਤਾਂ ਵੀਡੀਓ। ਅੱਜ ਤੇ ਮਨ ਅੱਕ ਗਿਆ, ਪਤਾ ਵੀ ਨਹੀਂ ਕਰਕੇ ਆਈਡੀ ਬੰਦ ਤੇ ਫਿਰ ਬਹਿ ਜਾਈਏ ਟਿਕ ਕੇ। ਸਵੇਰੇ ਮੈਂ ਕੋਈ ਲੰਗਰ ਛਕਿਆ ਨਹੀਂ ਰਾਹ 'ਚ ਤੇ ਹੁਣ ਭੁੱਖ ਲੱਗੀ ਬਾਹਲੀ। ਅੱਗੇ ਦੇਖੂੰਗਾ ਜੇ ਮੈਨੂੰ ਮਿਲ ਗਿਆ ਕਿਤੇ ਤਾਂ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਛਕਾਂਗੇ।
ਆਪਾਂ ਅੱਜ ਦੀ ਰਾਤ ਤਰਨਤਾਰਨ ਸਾਹਿਬ ਰੁਕੇ ਹੋਏ ਆ। ਹੁਣ ਹੋ ਗਿਆ ਸੀ ਬੰਦ ਤੇ ਰੀਬੂਟ ਹੋ ਗਏ, ਪਤਾ ਨਹੀਂ ਕੀ ਹੋ ਗਿਆ ਉਹਨੂੰ, ਹੁਣ ਚੱਲਿਆ। ਤੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਚਾਹ ਛਕੀ ਜਾਂਦੇ ਆ ਤੇ ਅੱਜ ਦੀ ਰਾਤ ਇੱਥੇ ਹੀ ਆ। ਸਵੇਰੇ ਫਿਰ ਜਾਵਾਂਗੇ ਬਾਬਾ ਬੁੱਢਾ ਸਾਹਿਬ ਜੀ ਤੇ ਦਰਬਾਰ ਸਾਹਿਬ। ਸਵੇਰ ਦਾ ਸਫ਼ਰ ਆਪਣਾ ਥੋੜ੍ਹਾ ਹੀ ਆ। ਪਹਿਲੇ ਦਿਨ ਦਾ ਸਫ਼ਰ ਆਪਣਾ ਅੱਜ ਹੋਇਆ ਨੱਬੇ ਕਿਲੋਮੀਟਰ ਦਾ, ਤੇ ਨੱਬੇ ਕਿਲੋਮੀਟਰ 'ਚ ਮੇਰੇ ਹਿਸਾਬ ਨਾਲ ਬਾਹਲਾ ਕੁਛ ਨਹੀਂ ਤਾਂ ਬਾਹਲਾ ਕੋਈ ਬਾਹਲਾ ਕੁਛ ਹੀ ਹੋ ਗਿਆ, ਬਾਹਲਾ ਖੱਜਲ ਜਿਹਾ ਹੋ ਗਿਆ ਅੱਜ ਪਹਿਲੇ ਦਿਨ। ਪਹਿਲਾਂ ਚੇਨ ਖਰਾਬ ਹੋ ਗਈ, ਆਹ ਵਾਟ ਕੇ ਟੁੱਟ ਗਈ, ਫਿਰ ਚੱਕਾ ਢਿੱਲਾ ਹੋ ਗਿਆ, ਹੈੱਡਫੋਨ ਦੇ ਲਏ ਚੇਨ 'ਚ ਤੇ ਇੱਕ ਮਾੜਾ ਜਿਹਾ ਹੋਰ ਕਰ ਲਏ। ਪਿੰਡ ਜਾ ਕੇ ਹਿਸਾਬ ਜਿਹਾ ਲਾਵਾਂਗੇ ਮਾੜਾ ਜਿਹਾ। ਹੁਣ ਫਿਲਹਾਲ ਸੈੱਟ ਆ, ਸਰੀਰ ਓਕੇ ਆ, ਅੱਸੀ ਨੱਬੇ ਕਿਲੋਮੀਟਰ ਕੱਢ ਕੇ। ਗਰਮੀ ਫੁੱਲ ਸੀਗੀ। ਪਹੁੰਚ ਗਿਆ ਸੀ ਇੱਥੇ ਮੈਂ ਚਾਰ ਕੁ ਵਜੇ ਪਹੁੰਚ ਗਿਆ ਸੀਗਾ ਤੇ ਆਹ ਫੋਨ ਦੇ ਚੱਕਰ ਕਰਕੇ ਫਿਰ ਮੈਂ ਵੀਡੀਓ ਤਾਂ ਬਣੀ ਨਹੀਂ ਤੇ ਬਾਅਦ ਚੋਂ ਮੱਥਾ ਟੇਕਣ ਲੱਗ ਗਏ। ਮੈਂ ਕਿਹਾ ਚੱਲ ਹੁਣ ਤਾਂ ਕੀ ਬਣਾਉਣੀ ਆ। ਬਾਕੀ ਸਭ ਓਕੇ ਆ। ਮੈਂ ਮਿਲਦੇ ਆ ਸਵੇਰੇ ਕੱਲ੍ਹ ਨੂੰ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਬਾਈ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਆਪਾਂ ਸਵੇਰੇ ਛੇ ਕੁ ਵਜੇ ਦਾ ਸਮਾਂ ਹੋ ਗਿਆ ਤਰਨਤਾਰਨ ਸਾਹਿਬ ਤੋਂ ਚੱਲ ਕੇ ਹੁਣ ਆਪਾਂ ਚੱਲੇ ਬਾਬਾ ਬੁੱਢਾ ਸਾਹਿਬ ਜੀ ਦੇ ਉੱਥੇ ਦਰਸ਼ਨ ਕਰਕੇ ਤੇ ਫਿਰ ਅੱਜ ਆਪਾਂ ਦਰਬਾਰ ਸਾਹਿਬ ਪਹੁੰਚਾਂਗੇ। ਦੇਖਦੇ ਹਾਂ ਅੱਗੇ ਦਾ ਸਫ਼ਰ ਫਿਰ ਅੱਜ। ਕੱਲ੍ਹ ਤਾਂ ਸਹੀ ਸੀ ਬਸ ਜੋ ਵੀ ਸੀ, ਅੱਜ ਦਾ ਦੇਖਦੇ ਹਾਂ। ਚਲੋ ਜੁੜੇ ਰਹੋ ਪੇਜ ਨਾਲ, ਮਿਲਦੇ ਹਾਂ ਅੱਗੇ। ਸਵੇਰ ਦਾ ਸਮਾਂ ਤੇ ਪੂਰਾ ਸ਼ਾਂਤੀ ਵਾਲਾ ਮਾਹੌਲ। ਇਹ ਰਾਹ ਜਾਂਦਾ ਬਾਬਾ ਬੁੱਢਾ ਸਾਹਿਬ ਜੀ ਨੂੰ। ਸ਼ਿਕਾਰੀ ਫਿਰਦਾ ਸਵੇਰੇ ਸਵੇਰੇ ਹੈਂ। ਮੌਸਮ ਠੰਡਾ ਹਲੇ, ਘੰਟੇ ਕੁ 'ਚ ਪਹੁੰਚ ਜਾਂਗੇ। ਸਵੇਰ ਦਾ ਸਮਾਂ, ਖਾਲੀ ਰੋਡ ਤੇ ਸਾਈਕਲ ਚਲਾਉਣ ਦਾ ਨਜ਼ਾਰਾ ਹੀ ਪੂਰਾ ਆਉਂਦਾ। ਸੂਰਜ ਬਾਈ ਹੁਣਾਂ ਦੇ ਰਾਈਜ਼ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਬਾਬਾ ਬੁੱਢਾ ਸਾਹਿਬ ਤੇ ਪਹੁੰਚ ਜਾਈਏ, ਫਿਰ ਆਪਣਾ ਸਫ਼ਰ ਸੌਖਾ ਹੋ ਜਾਊ। ਉੱਥੇ ਆਰਾਮ ਕਰਾਂਗੇ ਦੋ ਘੰਟੇ, ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਆਪਾਂ ਪਹੁੰਚਾਂਗੇ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ।
ਫਿਰ ਉਸ ਹਿਸਾਬ ਨਾਲ ਅੱਗੇ ਦਾ ਮਾਹੌਲ ਦੇਖਦੇ ਆ ਕੀ ਆ। ਪਰ ਸਾਈਕਲ ਸਹੀ ਚੱਲੇ ਅੱਜ, ਕੱਲ੍ਹ ਨੂੰ ਖਰਾਬ ਨਾ ਕਰੇ ਫਿਰ ਤਾਂ ਅਸੀਂ ਪਹੁੰਚ ਜਾਂਗੇ। ਇੱਧਰ ਗੁਰੂ ਨਾਨਕ ਦੇਵ ਅਕੈਡਮੀ ਆ ਗਈ। ਵੀ ਸਮਾਂ ਸਵੇਰ ਦੇ ਸਵਾ ਕੁ ਸੱਤ ਹੋ ਗਿਆ ਤੇ ਵਾਟ ਆਪਣੀ ਹੈਗੀ ਪੰਜ ਕਿਲੋਮੀਟਰ। ਇੱਥੇ ਟਿਕਾਣਾ ਮਿਲਿਆ ਸੀ ਇੱਕ, ਨਾਲੇ ਤਾਂ ਪਾਣੀ ਪੂਣੀ ਭਰ ਲਈਏ ਮੈਂ ਕਿਹਾ, ਤੇ ਨਾਲੇ ਬੁਰਸ਼ ਬੁਰਸ਼ ਕਰ ਲਈਏ। ਪਤਾ ਨਹੀਂ ਕਿਹੜੇ ਪਿੰਡ ਦਾ ਟਿਕਾਣਾ, ਪਰ ਮਾਹੌਲ ਵਧੀਆ ਸ਼ਾਂਤ ਆ ਸਵੇਰੇ ਸਵੇਰੇ ਇੱਥੇ। ਆਪਣੇ ਵਾਲੇ ਪਾਸੇ ਵਾਲੇ ਅੱਗਾਂ ਦਾ ਬਚਾਅ, ਇੱਧਰ ਅੱਗ ਬਹੁਤ ਲਾਈ ਹੋਈ ਇਹਨਾਂ ਨੇ, ਸ਼ਿਕਾਰੀ ਫਿਰਦਾ। ਬਾਬਾ ਬੁੱਢਾ ਸਾਹਿਬ ਜੀ ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ। ਤਕਰੀਬਨ ਪੰਤਾਲੀ ਕੁ ਮਿੰਟਾਂ ਦੀ ਵਾਟ ਸੀ ਸਾਰੀ ਤਰਨ ਤਾਰਨ ਸਾਹਿਬ ਦੇ ਝਬਾਲ ਵਾਲੇ ਰਾਹ ਤੋਂ ਦੀ। ਵਧੀਆ ਸਫ਼ਰ ਸੀ। ਸਵੇਰੇ ਸਵੇਰੇ ਸਫ਼ਰ ਕੱਢਣ ਦਾ ਇਹ ਫਾਇਦਾ ਹੁੰਦਾ ਵੀ ਸੂਰਜ ਦੀ ਰੌਸ਼ਨੀ ਤੋਂ ਪਹਿਲਾਂ ਪਹਿਲਾਂ ਆਪਣਾ ਸਫ਼ਰ ਨਿਬੜ ਜਾਂਦਾ। ਮੁੜ ਕੇ ਜਦੋਂ ਧੁੱਪ ਇੱਕ ਆਈ ਸਿਰ 'ਤੇ ਪੈਣ ਲੱਗ ਗਈ, ਫਿਰ ਵਾਟ ਬਹੁਤ ਔਖੀ ਹੋਈ। ਅੱਜ ਸਵੇਰੇ ਆਪਾਂ ਪਹੁੰਚ ਗਏ ਬਾਬਾ ਬੁੱਢਾ ਸਾਹਿਬ ਜੀ ਤੇ ਉੱਥੋਂ ਤੁਰੇ ਸੀਗੇ, ਹੋ ਗਿਆ ਘੰਟਾ ਕੁ ਤੁਰੇ ਨੂੰ, ਤੇ ਹੁਣ ਇੱਕ ਪਿੰਡ ਜੀ ਦੇ ਪਹੁੰਚਿਆ, ਥਾਂ ਜੀ ਮਿਲੀ ਕਿਤੇ ਬੈਠਣ ਨੂੰ। ਇਸ ਸਾਰੇ ਰਾਹ ਤੇ ਦਰਖਤ ਵੱਢੇ ਹੋਏ ਸੀਗੇ, ਤੇ ਹੁਣ ਫਿਰ ਮੈਂ ਕਿਹਾ ਚੱਲ ਥੋੜ੍ਹਾ ਸਾਹ ਸੂਹ ਲੈ ਵੀ ਇੱਥੇ ਵਧੀਆ ਮਾਹੌਲ ਆ। ਇੱਥੇ ਮੈਂ ਕਿਹਾ ਕੁਛ ਪੀਤਾ ਪੂਤਾ ਜਾਵੇ, ਨਾਲ ਥੋੜ੍ਹਾ ਜਿਹਾ ਸੈੱਟ ਹੋਈਏ। ਰਹਿ ਗਿਆ ਬਸ ਦਸ ਕੁ ਮਿੰਟ ਦਾ ਸਫ਼ਰ ਤੇ ਫਿਰ ਆਪਾਂ ਅੰਮ੍ਰਿਤਸਰ ਪਹੁੰਚ ਜਾਂਗੇ ਅੱਜ। ਇੱਕ ਫੋਨ ਬੰਦ ਹੋ ਜਾਂਦਾ ਬਾਈ, ਫੇਰ ਪਤਾ ਨਹੀਂ ਕੱਲ੍ਹ ਦਾ ਇਹਨੂੰ ਕੀ ਹੋਇਆ ਯਾਰ, ਤਾਂ ਕਰਕੇ ਵੀਡੀਓ ਨਹੀਂ ਬਣੀ ਅੱਜ। ਆਹ ਖੜਾ ਸਾਈਕਲ ਆਪਣਾ, ਦੇਖ ਗਿਆ ਮੈਨੂੰ ਤਾਂ ਦੇਖ ਗਿਆ ਉਹ ਖੜਾ, ਤੁਰੇ ਜਾਂਦੇ ਆ। ਵਾ ਗਰਮੀ ਅੱਜ ਬਈ ਅੰਤਾਂ ਦੀ ਆ, ਤੇ ਬੈਠੇ ਬੈਠੇ ਮੈਂ ਕਿਹਾ ਨਿੰਬੂ ਪਾਣੀ ਬਣਾਇਆ ਜਾਵੇ, ਨਾਲੇ ਤੁਹਾਨੂੰ ਸਿਖਾ ਦਈਏ ਨਿੰਬੂ ਪਾਣੀ ਬਣਾਉਣਾ ਕਿਵੇਂ ਬਣਾਈਦਾ। ਪਹਿਲਾਂ ਆਪਾਂ ਨਿੰਬੂ ਨੂੰ ਐਂ ਕੱਟ ਲੈਣਾ, ਉਂਗਲ ਤੇ ਵੱਜ ਜਾਂਦਾ ਹੁੰਦਾ, ਠੀਕ ਆ। ਓਹੋ ਚਲੋ ਕੋਈ ਨਹੀਂ, ਨਿੰਬੂ ਕੱਟ ਕੇ ਤੇ ਫਿਰ ਆਪਾਂ ਪਾਣੀ 'ਚ ਪਾ ਦੇਣਾ। ਹਮ, ਆਪਣੇ ਕੋਲ ਪਏ ਆ ਨਿੰਬੂ ਬਹੁਤ ਵਾਧੂ। ਕੱਲ੍ਹ ਮੈਂ ਪੰਜਾਹ ਕੁ ਰੁਪਈਏ ਦੇ ਲਏ ਸੀ ਇੱਥੋਂ, ਵਾਹਵਾ ਦੇ ਦਿੱਤੇ ਅੰਕਲ ਜੀ ਨੇ ਇੱਕ ਨੇ ਵਿਚਾਰੇ ਨੇ। ਕੀ ਕਹਿੰਦਾ ਭਰਾਵਾ ਆ ਜਾ ਤੂੰ ਵੀ ਆ ਜਾ। ਪਤਾ ਨਹੀਂ ਲੋਕਾਂ ਦੀ ਕਾਹਤੋਂ ਏਡੀ ਮਾੜੀ ਆਦਤ ਐ, ਵੇਖ ਵੇਖ ਲੰਘਦੇ। ਮੈਂ ਚਿੱਟਾ ਲਾਉਣਾ ਭਰਾਵਾ ਮੋਟਰ ਤੇ ਬਹਿ ਕੇ ਦੱਸ ਸਾਹ ਲੈਣਾ ਪੈਂਦਾ, ਲੈ ਲੈਣ ਦੋ।
ਪਾਣੀ ਹੋ ਗਿਆ ਠੰਡਾ, ਸਾਈਕਲ ਧੁੱਪੇ ਖੜਾ ਰਿਹਾ ਯਾਰ ਪਿਛਲੇ ਦੋ ਘੰਟੇ ਦਾ, ਮੈਨੂੰ ਵੀ ਖਿਆਲ ਨਹੀਂ ਆਇਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਯਾਰ ਟੁੱਟ ਗਿਆ ਬਈ। ਮਿੱਠਾ ਨਹੀਂ ਪਾਉਂਗਾ ਅੱਜ, ਆਪਾਂ ਬਿਨਾਂ ਮਿੱਠੇ ਤੋਂ ਪੀਵਾਂਗੇ। ਓਹੋ, ਚੰਗਾ ਵੀ ਪੀ ਕੇ ਤੁਹਾਨੂੰ ਫੇਰ ਦੱਸਦੇ ਹਾਂ ਕਿਵੇਂ ਦਾ ਬਣਿਆ। ਹੋਰ ਠੀਕ ਠਾਕ ਬਾਈ ਸਭ ਸਾਰੇ ਓਕੇ ਆ ਕੰਮ? ਚਲੋ ਮਿਲਦੇ ਆ ਫਿਰ।